ਅੱਜ ਮੈਂ ਕਾਫੀ ਲਿਨਾਬਾਦ ਲਾਈਵ ਆ ਰਹੀ ਹਾਂ ਪਰ ਮੈਂ ਬਹੁਤ ਸਾਰੀਆਂ ਪੋਸਟ ਜਿਹੜੀਆਂ ਆ ਉਹ ਮੈਂ ਸ਼ੇਅਰ ਕੀਤੀਆਂ ਇਸ ਦੌਰਾਨ ਔਰ ਇੰਪੈਕਟ ਮੈਂ ਇੱਕ ਫਿਲਮ ਕਰ ਰਹੀ ਹਾਂ ਕਾਂਸਟੇਬਲ ਹਰਜੀਤ ਕੌਰ ਔਰ ਕਾਂਸਟੇਬਲ ਹਰਜੀਤ ਕੌਰ ਦੀਆਂ ਲੁਕਸ ਤੁਸੀਂ ਸਾਰਿਆਂ ਨੇ ਬਹੁਤ ਲਾਈਕ ਕੀਤੀਆਂ ਔਰ ਸ਼ੇਅਰ ਕੀਤੀਆਂ ਔਰ ਇਹ ਪਿਕਚਰਸ ਵੀ ਔਰ ਸਾਰਿਆਂ ਦੇ ਬਹੁਤ ਵਧੀਆ ਕਮੈਂਟਸ ਵੀ ਆਏ ਕਿ ਮੈਮ ਤੁਸੀਂ ਰੀਅਲ ਕਾਂਸਟੇਬਲ ਲੱਗ ਰਹੇ ਹੋ ਔਰ ਮੈਂ ਹਮੇਸ਼ਾ ਹੀ ਮੁੱਦਿਆਂ ਦੀ ਗੱਲ ਕੀਤੀ ਹੈ ਆਪਣੇ ਲਾਈਵ ਤੇ ਆ ਕੇ ਔਰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਔਰ ਇਨਫੈਕਟ ਅੱਜ ਵੀ ਇਹੀ ਗੱਲ ਕਰਨ ਵਾਸਤੇ ਮੈਂ ਫੇਸਬੁੱਕ ਲਾਈਵ ਆਈ ਹਾਂ ਸੋ ਤੁਸੀਂ ਸਾਰਿਆਂ ਨੇ ਸੁਣਿਆ ਕਿ ਸਾਡੀ ਭੈਣ ਵਿਨੇਸ਼ ਫੁਗਾਰਡ ਨੂੰ ਅੱਜ ਕਿੰਨਾ ਵੱਡਾ ਤਕਾ ਲੱਗਾ ਬਿਕਾਜ਼ ਸਾਡੇ ਦੇਸ਼ ਦਾ ਨਾਮ ਰੌਸ਼ਨ ਕਰਨ ਵਾਸਤੇ ਉਭar ਗਏ ਸੀਗੇ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਥੋੜਾ ਜਿਹਾ ਵੇਟ ਕਰਕੇ ਉਹਨਾਂ ਨੂੰ ਟੂਰਨਾਮੈਂਟ ਦੇ ਵਿੱਚੋਂ ਕੱਢਿਆ ਗਿਆ ਬਟ ਮੈਂ ਇੱਕ ਗੱਲ ਕਹਿਣਾ ਚਾਹਨੀ ਹੈ ਕਿ ਮੇਰੀ ਪੈਨ ਵਾਸਤੇ ਸਪੈਸ਼ਲੀ ਬਿਕਾਜ਼ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਉਪਲਬਧੀਆਂ ਜਿਹੜੀਆਂ ਆ ਉਹ ਹਾਸਲ ਕੀਤੀਆਂ ਨੇ ਔਰ ਪਿਛਲੇ ਦਿਨਾਂ ਸੀ ਉਹਨਾਂ ਨੂੰ ਦੇਖਿਆ ਸੀਗਾ ਕਿਸਾਨੀ ਅੰਦੋਲਨ ਦੌਰਾਨ ਵੀ ਜਦੋਂ ਉਸ ਤੋਂ ਬਾਅਦ ਪਹਿਲਵਾਨਾਂ ਦਾ ਧਰਨਾ ਲੱਗਾ ਸੀਗਾ ਉਹਨਾਂ ਨੇ ਪਹਿਲਵਾਨਾਂ ਦੀ ਜਿਹੜੀ ਆਵਾਜ਼ بلند ਕੀਤੀ ਸੀਗੀ ਔਰ ਰੋਡਸ ਦੇ ਉੱਤੇ ਬੈਠ ਕੇ ਔਰ ਪੁਲਿਸ ਦਾ ਅਤਿਆਚਾਰ ਸਹਿ ਕੇ ਪੋਲਿਟੀਕਲ ਸਿਸਟਮ ਦੇ ਖਿਲਾਫ ਇੱਕ ਆਵਾਜ਼ ਚੁੱਕੀ ਸੀਗੀ ਇਕ ਇਨਸਾਫ ਦੀ ਆਵਾਜ਼ ਚੁੱਕੀ ਸੀ ਸੋ ਬਹੁਤ ਘੱਟ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਮਾਜ ਦੇ ਵਿੱਚ ਸਮਾਜ ਵਾਸਤੇ ਵੀ ਲੜਦੀਆਂ ਨੇ ਸਹੀ ਗਲਤ ਵਾਸਤੇ ਵੀ ਲੜਦੀਆਂ ਨੇ ਔਰ ਆਪਣੇ ਦੇਸ਼ ਦਾ ਨਾਮ ਵੀ ਰੋਸ਼ਨ ਕਰਦੀਆਂ ਨੇ ਵਰਲਡ ਪੱਧਰ ਦੇ ਉੱਤੇ ਸੋ ਮੈਂ ਸੈਲੂਟ ਕਰਦੀ ਹਾਂ ਉਹਨਾਂ ਨੂੰ ਔਰ ਮੇਰਾ ਦਿਲੋਂ ਮੇਰੀ ਰਿਸਪੈਕਟ ਹੈ ਮੇਰੀ 팬 ਵਾਸਤੇ ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਦੀ ਵੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ ਜਦੋਂ ਅਸੀਂ ਇੰਨੀਆਂ ਮਜ਼ਬੂਤ ਆਪਣੀਆਂ ਭੈਣਾਂ ਨੂੰ ਦੇਖਦੇ ਹਾਂ ਵੀ ਕਿੰਨਾ ਕੋ ਸਟਰਗਲ ਕਰਨ ਦੇ ਬਾਅਦ ਕਿੱਥੋਂ ਉੱਠ ਕੇ ਕਿੱਥੇ ਜਾਣਾ ਯੂ ਨੋ ਉਹ ਸਾਡੇ ਸਾਰਿਆਂ ਵਾਸਤੇ ਇੱਕ ਇਨਸਪੀਰੇਸ਼ਨ ਦਾ ਕੰਮ ਕਰਦੇ ਨੇ ਔਰ ਉਹਨਾਂ ਜਿਹੜੀਆਂ ਹੋਰ ਵੀ ਕਿੰਨੀਆਂ ਕੁੜੀਆਂ ਉਹਨਾਂ ਨੂੰ ਦੇਖਦੀਆਂ ਹੋਣਗੀਆਂ ਕਿਉਂਕਿ ਪਹਿਲਵਾਨੀ ਕਰਨੀ ਰੈਸਲਿੰਗ ਕਰਨੀ ਕੋਈ ਸੌਖਾ ਕੰਮ ਨਹੀਂ ਬਹੁਤ ਔਖਾ ਕੰਮ ਹੈ ਔਰ sports ਦਾ ਕਿਹ ਕੋਈ ਵੀ ਜੇ ਆਪਾਂ ਖੇਤਰ ਲਈਏ ਤੇ ਬਹੁਤ ਔਖਾ ਹੁੰਦਾ ਹੈ ਔਰ ਉਹ ਵੀ ਆਪਾਂ ਨੂੰ sports ਨੂੰ ਵਧਾਵਾ ਦੇਣਾ ਚਾਹੀਦਾ ਹੈ ਔਰ ਹਮੇਸ਼ਾ ਡਰੱਗਸ ਦੇ ਖਿਲਾਫ ਆਪਾਂ ਆਵਾਜ਼ ਚੁੱਕਦੇ ਹਾਂ sports ਨੂੰ ਮਜ਼ਬੂਤੀ ਦੇ ਨਾਲ ਅੱਗੇ ਵਧਾਵਾ ਦੇਣ ਦੀ ਗੱਲ ਕਰਦੇ ਹਾਂ ਔਰ ਮੈਂ ਮੈਨੂੰ ਪਤਾ ਹੈ ਵੀ ਦੇਸ਼ ਭਾਰ ਦੇ ਵਿੱਚ ਬਹੁਤ ਸਾਰੀਆਂ ਸੰਗੀਆਂ ਪੈਣਾ ਖਾਸ ਕਰਕੇ ਮੈਂ ਕਹੂੰਗੀ ਹਰਿਆਣਾ ਪੰਜਾਬ ਦੇ ਵਿੱਚ ਸਾਡੀਆਂ ਭੈਣਾਂ ਜਾਂ ਭਰਾ ਸਾਰੇ ਉਹਨਾਂ ਨੂੰ ਦੇਖਦੇ ਆਂ ਔਰ ਉਹਨਾਂ ਵੱਲ ਦੇਖ ਕੇ ਇਨਸਪੀਰੇਸ਼ਨ ਲੈਂਦੇ ਨੇ ਵੀ ਇਹ ਇੱਥੇ ਤੱਕ ਪਹੁੰਚ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਆਂ ਔਰ ਬਹੁਤ ਸਾਰੇ ਬੱਚੇ ਜਿਹੜੀ ਸਪੋਰਟਸ ਦੇ ਵਿੱਚ ਹੈ ਉਹ ਏਨਕੋਰੇਜ ਹੁੰਦੇ ਆ ਸਾਡੀ ਭੈਣ ਨੂੰ ਦੇਖ ਕੇ ਔਰ ਮੈਂ ਤੇ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਅਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਇਨਸਪਾਇਰਡ ਆ ਤੁਹਾਡੇ ਤੋਂ ਔਰ ਤੁਹਾਡਾ ਜਿਹੜਾ ਹੌਂਸਲਾ ਹੈ ਉਹ ਬਹੁਤ ਹੀ ਮਜ਼ਬੂਤ ਹੈ ਔਰ ਤੁਸੀਂ ਕਿਸਾਨ ਦੀ ਟੀ ਹੋ ਕੇ ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ ਬਹੁਤ ਜਿਆਦਾ ਮੈਨੂੰ ਪਤਾ ਹੈ ਤੁਸੀਂ ਸਟਰਗਲ ਕੀਤਾ ਹੈ ਬਹੁਤ ਮਿਹਨਤ ਕੀਤੀ ਹੈ ਇਥੋਂ ਤੱਕ ਪਹੁੰਚਣ ਵਾਸਤੇ ਸੋ ਬੀਇੰਗ ਸੋਨੀਆ ਮਾਨ आल्सो ਬੀਇੰਗ ਅ ਕਨਸਟੇਬਲ ਹਰਜੀਤ ਕੌਰ आल्सो ਸੋ ਸਾਡੀ ਸਾਰੀ ਟੀਮ ਕਨਸਟੇਬਲ ਹਰਜੀਤ ਕੌਰ ਦੀ ਸਾਰੀ ਟੀਮ ਵੱਲੋਂ ਅਸੀਂ ਡਿਸਾਈਡ ਕੀਤਾ ਸੀਗਾ ਮੈਨੂੰ ਪਤਾ ਹੈ ਇਹ ਬਹੁਤ ਛੋਟਾ ਜਿਹਾ ਟੋਕਨ ਆਫ ਰਿਸਪੈਕਟ ਹੈ ਬਟ ਕੇਬਲ 1 ਐਂਡ ਕਨਸਟੇਬਲ ਹਰਜੀਤ ਕੌਰ ਵੱਲੋਂ ਅਸੀਂ ਸੋਚਿਆ ਹੈ ਕਿ ਅਸੀਂ ਸਾਡੀ ਭੈਣ ਫੁਗਾਟ ਜੀ ਨੂੰ 5 ਲੱਖ ਰੁਪਏ ਦਾ ਅਸੀਂ ਇੱਕ ਟੋਕਨ ਆਫ ਰਿਸਪੈਕਟ ਦੇਈਏ ਕਿਉਂਕਿ ਤੁਸੀਂ ਇਤੇ ਕੁਝ ਵੀ ਨਹੀਂ ਟੋਕਨ ਆਫ ਰਿਸਪੈਕਟ ਹੈ ਬਟ ਤੁਹਾਡੀ ਇੱਜ਼ਤ ਸਾਡੇ ਦਿਲ 'ਚ ਬਹੁਤ ਜ਼ਿਆਦਾ ਹੈ ਇਨ ਫੈਕਟ ਮੈਂ ਕੇਬਲ 1 ਔਰ ਸਾਗਾ ਯੂਨਿਸਿਸ ਨੂੰ ਵੀ ਕਹਿਣਾ ਚਾਹੁੰਦੀ ਆ ਕਿ ਸਾਡੀ ਭੈਣ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ ਔਰ ਕਿਉਂਕਿ ਉਹਨਾਂ ਦਾ ਜੋ ਸੰਘਰਸ਼ ਹੈ ਲਾਈਫ ਦੇ ਵਿੱਚ ਔਰ ਇੱਥੋਂ ਤੱਕ ਪਹੁੰਚਣਾ ਔਰ ਇੰਨਾ ਕੁਝ ਇੰਨਾ ਆਪਣੇ ਮਾਪਿਓ ਦਾ ਨਾਮ ਰੌਸ਼ਨ ਕਰਨਾ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਾ ਔਰ ਇਹਨੀ ਹਿੰਮਤ ਵਿਖਾਉਣੀ ਸੋ ਇਹੀ ਜਿਹੀਆਂ ਭੈਣਾਂ ਦੇ ਉੱਤੇ ਫਿਲਮਾਂ ਬਣੀਆਂ ਚਾਹੀਦੀਆਂ ਨੇ ਔਰ ਮੇਰੀ ਦਿਲੋਂ ਇੱਛਾ ਹੈ ਕਿ ਮੈਂ ਉਹਨਾਂ ਦਾ ਰੋਲ ਅਦਾ ਕਰਾਂ ਔਰ ਮੇਰੀ ਸਾਗਾ ਯੂਨੀਸਿਸ ਨੂੰ ਕੇਬਲ 1 ਨੂੰ ਇਹ ਰਿਕੁਐਸਟ ਹੈ ਮੈਂ ਇਸ ਟਾਈਮ ਤੇ ਕੇਬਲ 1 ਦੀ ਹੀ ਫਿਲਮ ਕਰ ਰਹੀਆਂ ਕਨਸਟੇਬਲ ਹਰਜੀਤ ਕੌਰ ਉਹਨਾਂ ਨੇ ਹਮੇਸ਼ਾ ਹੀ ਰੀਅਲਿਸਟਿਕ ਸਿਨੇਮਾ ਨੂੰ ਟੱਚ ਦਿੱਤੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਆਪਾਂ ਰੀਅਲ ਚੀਜ਼ਾਂ ਸੱਚੀਆਂ ਚੀਜ਼ਾਂ ਜੋ ਸਾਡੇ ਸਾਡੇ ਲੋਕਾਂ ਨੂੰ ਕੋਈ ਪ੍ਰੇਰਿਤ ਕਰ ਸਕੇ ਔਰ ਉਸ ਚੀਜ਼ਾਂ ਨੂੰ ਲੈ ਕੇ ਆਂਦਾ ਹੈ ਔਰ ਉਹਨਾਂ ਤੇ ਫਿਲਮਾਂ ਬਣਾਈਆਂ ਨੇ ਔਰ ਮੈਨੂੰ ਲੱਗਦਾ ਹੈ ਇਹ ਜਿਹੀਆਂ ਸ਼ਕਸ਼ੀਤਾ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ ਔਰ ਮੈਂ ਖੁਸ਼ ਨਸੀਬ ਹੋਵਾਂਗੀ ਜੇ ਮੈਂ ਇਸ ਫਿਲਮ ਦੇ ਵਿੱਚ ਕੰਮ ਕਰਾਂ ਔਰ ਉਹਨਾਂ ਦਾ ਰੋਲ ਅਦਾ ਕਰਾਂ बिकॉज ਇੱਕ ਐਕਟਰ ਦੇ ਵਾਸਤੇ ਇੱਕ ਇਹੀ ਹੁਕ ਹੁੰਦੀ ਹੈ ਕਿ ਉਹ ਨਵੇਂ-ਨਵੇਂ ਕੈਰੈਕਟਰਸ ਨੂੰ ਪਲੇ ਕਰੇ ਔਰ ਖਾਸ ਕਰਕੇ ਇਹ ਜਿਹੇ ਕੈਰੈਕਟਰ ਨੂੰ ਜੋ ਇਨਾ ਮਜ਼ਬੂਤੀ ਭਰਿਆ ਹੋਵੇ ਔਰ ਰੈਸਲਰ ਦਾ ਕੈਰੈਕਟਰ ਔਰ ਕਿੱਥੋਂ ਆਪਣੀ ਜਰਨੀ ਸ਼ੁਰੂ ਕਰਕੇ ਸਾਰਿਆਂ ਨੂੰ ਇੰਟਰਸਟ ਹੋਊਗਾ ਕਿ ਉਹਨਾਂ ਦੀ ਬਾਇਓਪਿਕ ਜ਼ਰੂਰ ਵੇਖਣਾ ਚਾਹਣਗੇ ਵੀ ਉਹਨਾਂ ਨੇ ਕਿੱਥੋਂ ਸਟਰਗਲ ਸ਼ੁਰੂ ਕੀਤਾ ਕਿੱਥੇ ਪਹੁੰਚੇ ਔਰ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਸਾਹਮਣੇ ਦਾ ਸਾਹਮਣਾ ਕਰਦੇ ਹੋਏ ਇੱਕ ਕੁੜੀ ਹੋ ਕੇ ਯੂ نو ਇੰਡੀਆ ਪੱਧਰ ਦੇ ਉੱਤੇ ਆਪਣਾ ਪਿੰਡ ਦਾ ਆਪਣੇ ਸਟੇਟ ਦਾ ਆਪਣੇ ਘਰਦਿਆਂ ਦਾ ਨਾਮ ਰੌਸ਼ਨ ਕੀਤਾ ਸੋ ਇਹ ਬਹੁਤ ਹੀ ਵਧਾਈ ਦੀ ਗੱਲ ਹੈ ਪ੍ਰਾਊਡ ਦੀ ਗੱਲ ਹੈ ਸਾਡੇ ਵਾਸਤੇ ਸੋ ਉਹ ਪੜ੍ਹਨਾ ਵਾਸਤੇ ਵੀ ਜਿਹੜੀਆਂ ਉਹਨਾਂ ਨੂੰ ਵੇਕਿੰਗ ਅਨਕੋਰੇਜ ਹੁੰਦੀਆਂ ਨੇ ਸੋ ਮੈਂ ਬਸ ਕੁਝ ਗੱਲਾਂ ਲੈ ਕੇ ਆਈ ਸੀਗੀ ਤੁਹਾਡੇ ਵਾਸਤੇ ਮੈਨੂੰ ਬਹੁਤ ਚੰਗਾ ਲੱਗਾ ਸੀਗਾ ਮੈਂ ਤੁਹਾਨੂੰ ਪਿੱਛੇ ਦਿੱਲੀ ਧਰਨੇ ਤੇ ਵੀ ਮਿਲੀ ਸੀਗੀ ਜਦੋਂ ਤੁਸੀਂ ਪਲਵਾਨਾਂ ਦਾ ਜਿਹੜਾ ਧਰਨਾ ਲਾਇਆ ਸੀਗਾ ਉਦੋਂ ਵੀ ਅਸੀਂ ਤੁਹਾਨੂੰ ਸਪੋਰਟ ਕੀਤਾ ਸੀਗਾ ਉਦੋਂ ਵੀ ਅਸੀਂ ਤੁਹਾਡੇ ਲਈ ਲਾਈਵ ਕੀਤਾ ਸੀਗਾ ਤੁਹਾਡੀਆਂ ਪਿਕਚਰਾਂ ਸ਼ੇਅਰ ਕੀਤੀਆਂ ਸੀਗੀਆਂ ਤੁਹਾਡੇ ਲਈ ਆਏ ਸੀਗੇ ਔਰ ਹਮੇਸ਼ਾ ਮੈਨੂੰ ਲੱਗਦਾ ਹੈ ਕਿ ਸਾਨੂੰ ਸੱਚ ਦੀ ਆਵਾਜ਼ ਜਿਹੜੀ ਉਹ ਬੁਲੰਦ ਕਰਨੀ ਚਾਹੀਦੀ ਹੈ ਔਰ ਤੁਹਾਡੀ ਬਰਗੀਆਂ ਪੈਣਾ ਤੇ ਸਾਨੂੰ ਫਕਰ ਹੈ ਔਰ ਅਸੀਂ ਤੁਹਾਡੀ ਆਵਾਜ਼ ਹਮੇਸ਼ਾ ਰੱਖਾਂਗੇ ਔਰ ਹਮੇਸ਼ਾ ਸਾਡਾ ਜਿਹੜਾ ਟੋਕਨ ਆਫ ਰਿਸਪੈਕਟ ਹੈ ਜਦੋਂ ਤੁਸੀਂ ਵਾਪਸ ਆਏ ਅਸੀਂ ਤੁਹਾਨੂੰ ਦੇਵਾਂਗੇ ਤੁਸੀਂ ਕਬੂਲ ਕਰਿਓ ਕਿਉਂਕਿ ਸਾਡੇ ਦਿਲੋਂ ਸਾਡੀ ਰਿਸਪੈਕਟ ਹੈ ਸਾਡੀ ਪੂਰੀ ਟੀਮ ਵੱਲੋਂ ਔਰ ਸਾਡੀ ਕਨਸਟੇਬਲ ਹਰਜੀਤ ਕੌਰ ਵੱਲੋਂ ਤੁਹਾਡੇ ਵਾਸਤੇ ਇੱਕ ਟੁਕਨ ਆਫ ਰਿਸਪੈਕਟ ਹੈ ਐਂਡ ਅਸੀਂ ਹਮੇਸ਼ਾ ਹੀ ewomen ਇੰਪਾਵਰਮੈਂਟ ਦੀ ਗੱਲ ਕਰਦੇ ਆਂ ਸੋ ewomen ਇੰਪਾਵਰਮੈਂਟ ਨੂੰ ਲੈ ਕੇ ਅਸੀਂ ਫਿਲਮਾਂ ਦੀ ਗੱਲ ਕਰਦੇ ਆਂ ਔਰ ਰੀਅਲਿਸਟਿਕ ਸਟੋਰੀਜ਼ ਦੀ ਗੱਲ ਕਰਦੇ ਆਂ ਐਂਡ ਤੁਸੀਂ ਸਾਡੇ ਵਾਸਤੇ ਇੱਕ ਸੋਰਸ ਆਫ ਇਨਸਪੀਰੇਸ਼ਨ ਹੋ ਔਰ ਰਿਸਪੈਕਟ ਟੂ ਸੋ ਇਹ ਹੀ ਖੁਸ਼ਗੱਲਾਂ ਲੈ ਕੇ ਅੱਜ ਮੈਂ ਫੇਸਬੁੱਕ ਤੇ ਆਈ ਸੀਗੀ ਸੋ ਉਮੀਦ ਕਰਦੀ ਆਂ ਕਿ ਕੁਲ ਚੁੱਕ ਮਾਫ ਕਰਿਓ ਔਰ ਬਈ ਇਹ ਗੱਲਾਂ ਨੂੰ ਐਕਸੈਪਟ ਕਰਿਓ ਸੋ ਇਹ ਕੁਝ ਗੱਲਾਂ ਲੈ ਕੇ ਆਈ ਸੀਗੀ ਔਰ ਸਾਰਿਆਂ ਨੂੰ ਇਸ ਟਾਈਮ ਤੇ ਅੱਗੇ ਆ ਕੇ ਅ ਫੁਗਾਰ ਜੀ ਦੀ ਬਾਰੇ ਆਵਾਜ਼ ਰੱਖਣੀ ਚਾਹੀਦੀ ਏ ਔਰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਏ ਔਰ ਉਹਨਾਂ ਨਾਲ ਖੜਨਾ ਚਾਹੀਦਾ ਹੈ ਸਾਡੀ ਭੈਣ ਹੈ ਵੀ ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਉਹਨਾਂ ਨੇ ਸੋ ਇਹ ਹੀ ਕੁਝ ਟੋਕਨ ਆਫ ਰਿਸਪੈਕਟ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਸੀਗੇ ਕਾਂਸਟੇਬਲ ਹਰਜੀਤ ਕੌਰ ਵੱਲੋਂ ਐਂਡ ਕਿਸਾਨ ਦੀ ਬੇਟੀ ਸੋਨੀਆ ਮਾਨ ਵੱਲੋਂ ਜੈ ਕਿਸਾਨ ਜੈ ਜਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 違うじゃない。